ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਇੱਕ ਮੱਝ ਤੇ ਇੱਕ ਗਾਂ ਵਿਕਾਊ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਬਾਈ ਦਾ ਨੰਬਰ ਲਾਵਾਂਗੇ ਟਾਈਟਲ ਵਿੱਚ ਉੱਪਰਲੀ ਸਾਈਡ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਮੇਰਾ ਸੋਮਾ ਜੀ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਹੈ। ਹਾਂਜੀ ਬਈ, ਗਾਂ ਦੀ ਜਾਣਕਾਰੀ ਦਿਓ ਆਪਣੀ ਪਹਿਲੀ ਦੀ, ਕੀ ਗੱਲਬਾਤ ਆ ਗਾਂ ਦੀ?
ਇਹ ਗਾਂ ਜੀ ਡੂਢ ਮਹੀਨਾ ਰਹਿੰਦਾ ਸੂਣ ਦਾ।
ਡੇਢ ਮਹੀਨਾ ਰਹਿੰਦਾ ਸੀ।
ਹਾਂ ਜੀ।
ਠੀਕ ਹੈ ਜੀ। ਰੇਟ ਭਰਾ ਦਾ ਜਾਇਜ਼?
ਲੈ ਬਿਆਲੀ ਹਜ਼ਾਰ ਹੈ ਜੀ।
ਰੇਟ ਬਿਆਲੀ ਹਜ਼ਾਰ। ਮਾੜੇ ਥਣ ਚੈੱਕ ਕਰਾ ਦਿਓ ਜੀ।
ਹਾਂ ਦੇਖ ਲਓ।
ਇਧਰ ਮਾੜੇ ਫੂਸ ਫੜ ਲਓ ਮਾੜੀ। ਲਓ ਜੀ, ਚਾਰ ਥਣ, ਡੇਢ ਮਹੀਨੇ ਦੀ ਕੱਚੀ ਆ, ਰੇਟ ਬਿਆਲੀ ਹਜ਼ਾਰ। ਲਓ ਜੀ, ਕਿੰਨਾ ਕੁ ਦੁੱਧ ਦੇ ਦੂ ਬਾਈ ਤੁਹਾਡੇ ਹਿਸਾਬ ਨਾਲ?
ਇਹ ਦੇ ਦੂ ਪੰਦਰਾਂ ਸੋਲਾਂ ਕਿਲੋ ਜੀ ਸੂਣ ਵਾਲੀ।
ਠੀਕ ਹੈ। ਤੋੜ ਦੋ ਭਰਾ। ਲਓ ਜੀ, ਤੋੜ ਦੋ। ਲਓ ਜੀ, ਚੈੱਕ ਕਰ ਸਕਦੇ ਹੋ। ਰੇਟ ਵੀ ਬਾਈ ਨੇ ਆਪਾਂ ਨੂੰ ਦੱਸਤਾ। ਕੱਚੀ ਵਾਲੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ, ਕੱਦ ਬੈੱਡ ਤੋਰਾ ਤਾਰਾ ਕਰਮਾਂ ਵਾਲੇ ਦਾ ਸੋਹਣਾ ਤੇ ਗਰਮੀ ਬਹੁਤ ਘੱਟ ਮੰਨਦੀ ਭਰਾ। ਹਲ ਲਾਉਣ ਲੱਗੀ, ਗੱਦੀ ਜੀ ਪੱਟਣ ਲੱਗੀ। ਲਿਓ ਜੀ, ਲਿਓ ਜੀ। ਠੀਕ ਹੈ। ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਲਓ ਜੀ, ਦੁੱਗਣੇ ਰੁਪਈਏ ਕਰ ਦੂ ਬਾਈ ਮਹੀਨਾ ਡੇਢ ਮਹੀਨਾ ਸਾਂਭ ਕੇ ਹਨਾ। ਲਓ ਜੀ, ਠੀਕ ਹੈ। ਹਾਂਜੀ ਬਾਈ, ਮੱਝ ਦੀ ਜਾਣਕਾਰੀ ਦਿਓ ਆਪਣੀ।
ਮੱਝ ਜੀ ਇਹ ਪੰਜ ਮਹੀਨੇ ਦੀ ਗੱਭਣ ਆ ਜੀ।
ਪੰਜ ਮਹੀਨੇ ਦੀ ਗੱਭਣ।
ਹਾਂ, ਦੁੱਧ ਨਹੀਂ ਦਿੰਦੀ ਜੀ ਇਹ।
ਦੁੱਧ ਤੋਂ ਡਰਾਈ ਕਰਦੀ।
ਹਾਂ ਜੀ।
ਠੀਕ, ਰੇਟ ਭਰਾ ਜਾਇਜ਼ ਇਹਦਾ?
ਇਹਦਾ ਪਝੱਤਰ ਹਜ਼ਾਰ ਰੁਪਏ ਜੀ।
ਇਹਦਾ ਪਝੱਤਰ ਹਜ਼ਾਰ। ਲਓ ਭਰਾ, ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਤਾਂ ਥਣ ਥੁਣ ਬਹੁਤ ਸੋਹਣਾ। ਲਓ ਜੀ, ਦੁੱਧੋਂ ਡਰਾਈ ਕਰੀ ਵੀ ਆ। ਤੋਰ ਦੋ ਭਰਾ ਨੂੰ ਵੀ। ਰੇਟ ਵੀ ਬਾਈ ਨੇ ਆਪਾਂ ਨੂੰ ਦੱਸਤਾ। ਕੱਦ ਬੈੱਡ ਸੁੱਖ ਨਾਲ ਸੋਹਣਾ ਕਰਮਾਂ ਵਾਲੀ ਦਾ ਹਨਾ। ਤੇ ਬਾਈ ਆਪਣੀ ਚੈੱਕ ਕਰਵਾਈ ਵੀ ਆ?
ਹਾਂ ਜੀ, ਜੇ ਕੋਈ ਲੈ ਕੇ ਜਾਊ ਵੀ ਚੱਕਰ ਆਵੇ ਨਹੀਂ, ਮੇਰੀ ਕਰਾਈ ਵੀ ਡਾਕਟਰ ਨਾਲ ਗੱਲ ਕਰਾ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ ਭਰਾ। ਲਓ ਜੀ, ਕੱਦ ਬੈੱਡ ਚੰਗੀ ਪਲੀ ਪਲੋਸੀ ਆ, ਪੈਠ ਪੂੜਾ। ਲਿਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਦੇਖ ਸਕਦੇ ਭਰਾ। ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਇੱਕ ਤੋਕੜ ਗੱਭਣ, ਇੱਕ ਗਾਂ ਵਿਕਾਊ ਆ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.